ਐਸ਼ਵਰਿਆ ਰਾਏ ਅਤੇ ਅਭਿਸ਼ੇਕ ਬੱਚਨ ਦੇ ਤਲਾਕ ਦੀਆਂ ਗੱਲਾਂ Social Media ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਲੋਕ ਜੋ Social Media ਤੇ ਪੋਸਟਾਂ ਸਾਂਝੀਆਂ ਕਰ ਰਹੇ ਨੇ, ਲਿਖ ਰਹੇ ਨੇ ਕਿ ਦੋਨੋਂ ਹੀ ਮਸ਼ਹੂਰ ਕਲਾਕਾਰ ਐਸ਼ਵਰਿਆ ਰਾਏ ਅਤੇ ਅਭਿਸ਼ੇਕ ਬੱਚਨ ਇਹ ਜੋ ਤਲਾਕ ਲੈ ਸਕਦੇ ਨੇ। ਇਹਨਾਂ ਗੱਲਾਂ ਦੇ ਉੱਤੇ ਜਦੋਂ ਉਦੋਂ ਯਕੀਨ ਆਉਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਕਿ ਦੋਨਾਂ ਦੇ ਵਿੱਚ ਕੋਈ ਮਨ ਮੁਟਾਵ ਹੋ ਸਕਦਾ ਹੈ। ਇਹਨਾਂ ਗੱਲਾਂ ਨੂੰ ਕਲੈਰਿਟੀ ਮਿਲਦੀ ਹੈ। ਦੇਖਣ ਨੂੰ ਮਿਲਿਆ ਕਿ ਅੰਬਾਨੀ ਦੇ ਵਿਆਹ ਦੇ ਵਿੱਚ ਐਸ਼ਵਰਿਆ ਰਾਏ ਬੱਚਨ ਆਪਣੀ ਬੇਟੀ ਦੇ ਨਾਲ ਇਕੱਲੇ ਆਂਦੀ ਹੈ ਅਤੇ ਅਭਿਸ਼ੇਕ ਬੱਚਨ ਬਾਕੀ ਪਰਿਵਾਰ ਦੇ ਨਾਲ ਇਕੱਲੇ ਆਉਂਦੇ ਨੇ। ਸੋ ਦੋਨਾਂ ਦੇ ਅਲੱਗ-ਅਲੱਗ ਆਉਣ ਦੇ ਬਾਅਦ ਲੋਕਾਂ ਦੇ ਵਿੱਚ ਇਹ ਗੱਲ ਦੀ ਚਰਚਾ ਹੈ ਜੋ ਬੇਹੱਦ ਜ਼ਿਆਦਾ ਹੋਣ ਲੱਗ ਗਈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਜਲਦ ਹੀ ਤਲਾਕ ਲੈ ਸਕਦੇ ਨੇ। ਇਸ ਤੋਂ ਬਾਅਦ ਅਭਿਸ਼ੇਕ ਬੱਚਨ ਦੇ ਵੱਲੋਂ Social Media ਤੇ ਉੱਤੇ ਇੱਕ ਪੋਸਟ ਹੈ ਜੋ ਲਾਈਕ ਕੀਤੀ ਗਈ। ਇਹ ਪੋਸਟ ਜੋ ਕਿ ਤਲਾਕ ਦੇ ਬਾਰੇ ਸੀ, ਇਸ ਦੇ ਵਿੱਚ ਜੋ ਕਿ ਇੱਕ ਗ੍ਰੇ ਤਲਾਕ ਦੇ ਬਾਰੇ ਗੱਲ ਕੀਤੀ ਗਈ ਸੀ। ਸੋ ਗ੍ਰੇ ਤਲਾਕ ਕੀ ਹੈ? ਗ੍ਰੇ ਤਲਾਕ ਦੀ ਚਰਚਾ ਇੰਨੀ ਜ਼ਿਆਦਾ Social Media ਦੇ ਉੱਤੇ ਇਸ ਵਕਤ ਕਿਉਂ ਫੈਲ ਰਹੀ ਹੈ? ਗ੍ਰੇ ਤਲਾਕ ਦੇ ਨਾਲ ਕਿਉਂ ਅਭਿਸ਼ੇਕ ਬੱਚਨ ਨੂੰ ਜੋੜਿਆ ਜਾ ਰਿਹਾ ਹੈ? ਸੋ ਦੱਸ ਦਈਏ ਕਿ ਗ੍ਰੇ ਤਲਾਕ ਪਹਿਲਾਂ ਤਾਂ ਕਿ ਪੱਛਮੀ ਦੇਸ਼ਾਂ ਦੇ ਵਿੱਚ ਵਰਤੇ ਜਾਣ ਵਾਲੀ ਇੱਕ ਸ਼ਬਦ ਹੈ, ਵਰਤੇ ਜਾਣ ਵਾਲੀ ਇੱਕ ਗੱਲ ਹੈ, ਜਿਸ ਦੇ ਵਿੱਚ ਕਿ ਤਲਾਕ ਉਹਨਾਂ ਦੰਪਤੀਆਂ ਦੇ ਵਿੱਚ ਹੁੰਦਾ ਹੈ ਜਿਨ੍ਹਾਂ ਦਾ ਰਿਸ਼ਤਾ ਹੈ, ਜਿਨ੍ਹਾਂ ਦਾ ਵਿਆਹਿਕ ਜੀਵਨ ਹੈ ਜੋ ਕਿ ਲਗਭਗ 40 ਸਾਲ ਤੋਂ ਵੱਧ ਦਾ ਵੀ ਹੁੰਦਾ ਹੈ, 40 ਸਾਲ, 20 ਸਾਲ, 30 ਸਾਲ, ਜੋ ਕਹਿ ਸਕਦੇ ਕਿ ਲੰਬੇ ਸਮੇਂ ਤੋਂ ਬਾਅਦ ਜਦੋਂ ਤਲਾਕ ਲਿਆ ਜਾਂਦਾ ਹੈ, ਉਸ ਸਮੇਂ ਜਦੋਂ ਬੱਚੇ ਹੈ ਜੋ ਵੱਡੇ ਹੋ ਜਾਂਦੇ ਨੇ, ਸਿਆਣੇ ਹੋ ਜਾਂਦੇ ਨੇ, ਸੂਝਵਾਨ ਹੋ ਜਾਂਦੇ ਨੇ, ਉਸ ਸਮੇਂ ਜੋ ਪਤੀ ਪਤਨੀ ਹੈ ਅਲੱਗ ਹੋਣ ਦਾ ਫੈਸਲਾ ਕਰਦੇ ਨੇ, ਇਸ ਨੂੰ ਗ੍ਰੇ ਤਲਾਕ ਕਿਹਾ ਜਾਂਦਾ ਹੈ। ਅਭਿਸ਼ੇਕ ਬੱਚਨ ਨੇ ਇੱਕ ਪੋਸਟ ਹੈ ਜਿਸ ਨੂੰ ਲਾਈਕ ਕੀਤਾ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਰਿਸ਼ਤਾ ਵੈ ਅਲੱਗ ਹੋਣਾ, divorce ਕਰਾਉਣਾ ਇੱਕ ਬੇਹੱਦ ਹੀ ਜੋ ਕਹਿ ਸਕਦੇ ਔਖਾ ਸਮਾਂ ਵੈ। ਇਹ ਜਿਹੀਆਂ ਪੋਸਟਾਂ ਵੈ ਜੋ ਲਾਈਕ ਕੀਤੀਆਂ ਗਈਆਂ ਅਭਿਸ਼ੇਕ ਬੱਚਨ ਤੋਂ, ਜਿਸ ਤੋਂ ਬਾਅਦ ਅਭਿਸ਼ੇਕ ਬੱਚਨ ਦੇ ਇਹਨਾਂ ਪੋਸਟਾਂ ਲਾਈਕ ਕਰਨ ਤੋਂ ਬਾਅਦ Social Media ਦੇ ਉੱਤੇ ਇਹ ਗੱਲ ਹੋਰ ਵੀ ਤੇਜ਼ੀ ਦੇ ਨਾਲ ਫੈਲਣ ਲੱਗ ਗਈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਦਾ ਤਲਾਕ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਗ੍ਰੇ ਤਲਾਕ ਦੀਆਂ ਖਬਰਾਂ ਸਾਹਮਣੇ ਆਉਣ ਲੱਗ ਗਈਆਂ। ਲਗਾਤਾਰ ਖਬਰਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਗ੍ਰੇ ਤਲਾਕ ਲੈਣ ਜਾ ਰਹੇ ਨੇ। ਸੋ ਗ੍ਰੇ ਤਲਾਕ ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਦਾ ਜੋ ਰਿਸ਼ਤਾ ਹੈ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਜਿਸ ਕਰਕੇ ਇਸ ਨੂੰ ਗ੍ਰੇ ਤਲਾਕ ਦਾ ਨਾਮ ਦਿੱਤਾ ਗਿਆ ਹੈ। ਗ੍ਰੇ ਤਲਾਕ ਨੂੰ ਪੱਛਮੀ ਦੇਸ਼ਾਂ ਦੇ ਵਿੱਚ ਸਿਲਵਰ ਸਪਲਿਟਸ ਵੀ ਕਹਿੰਦੇ ਆ ਅਤੇ ਇਸ ਦੇ ਨਾਲ ਨਾਲ ਇਸ ਨੂੰ ਡਾਇਮੰਡ divorce ਵੀ ਕਿਹਾ ਜਾਂਦਾ ਹੈ, ਜਿਹਦੇ ਵਿੱਚ ਕਿ ਇੱਕ ਲੰਬੇ ਸਮੇਂ ਤੋਂ ਰਿਸ਼ਤਾ ਨਿਭਾ ਰਹੇ ਪਤੀ ਪਤਨੀ ਉਸ ਵੇਲੇ ਅਲੱਗ ਹੋ ਜਾਂਦੇ ਨੇ ਜਦੋਂ ਬੱਚੇ ਵੀ ਸੂਝਵਾਨ ਤੇ ਵੱਡੇ ਹੋ ਜਾਂਦੇ ਨੇ ਤੇ ਰਿਸ਼ਤੇ ਨੂੰ 30 ਤੋਂ 40 ਤੋਂ ਸਾਲ ਤੋਂ ਜ਼ਿਆਦਾ ਦਾ ਸਮੇਂ ਹੋ ਜਾਂਦਾ ਹੈ।
ਐਸ਼ਵਰਿਆ ਰਾਏ ਅਤੇ ਅਭਿਸ਼ੇਕ ਬੱਚਨ ਦੇ ਤਲਾਕ ਦੀਆਂ ਗੱਲਾਂ Social Media ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਲੋਕ ਜੋ Social Media ਤੇ ਪੋਸਟਾਂ ਸਾਂਝੀਆਂ ਕਰ ਰਹੇ ਨੇ, ਲਿਖ ਰਹੇ ਨੇ ਕਿ ਦੋਨੋਂ ਹੀ ਮਸ਼ਹੂਰ ਕਲਾਕਾਰ ਐਸ਼ਵਰਿਆ ਰਾਏ ਅਤੇ ਅਭਿਸ਼ੇਕ ਬੱਚਨ ਇਹ ਜੋ ਤਲਾਕ ਲੈ ਸਕਦੇ ਨੇ। ਇਹਨਾਂ ਗੱਲਾਂ ਦੇ ਉੱਤੇ ਜਦੋਂ ਉਦੋਂ ਯਕੀਨ ਆਉਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਕਿ ਦੋਨਾਂ ਦੇ ਵਿੱਚ ਕੋਈ ਮਨ ਮੁਟਾਵ ਹੋ ਸਕਦਾ ਹੈ। ਇਹਨਾਂ ਗੱਲਾਂ ਨੂੰ ਕਲੈਰਿਟੀ ਮਿਲਦੀ ਹੈ। ਦੇਖਣ ਨੂੰ ਮਿਲਿਆ ਕਿ ਅੰਬਾਨੀ ਦੇ ਵਿਆਹ ਦੇ ਵਿੱਚ ਐਸ਼ਵਰਿਆ ਰਾਏ ਬੱਚਨ ਆਪਣੀ ਬੇਟੀ ਦੇ ਨਾਲ ਇਕੱਲੇ ਆਂਦੀ ਹੈ ਅਤੇ ਅਭਿਸ਼ੇਕ ਬੱਚਨ ਬਾਕੀ ਪਰਿਵਾਰ ਦੇ ਨਾਲ ਇਕੱਲੇ ਆਉਂਦੇ ਨੇ। ਸੋ ਦੋਨਾਂ ਦੇ ਅਲੱਗ-ਅਲੱਗ ਆਉਣ ਦੇ ਬਾਅਦ ਲੋਕਾਂ ਦੇ ਵਿੱਚ ਇਹ ਗੱਲ ਦੀ ਚਰਚਾ ਹੈ ਜੋ ਬੇਹੱਦ ਜ਼ਿਆਦਾ ਹੋਣ ਲੱਗ ਗਈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਜਲਦ ਹੀ ਤਲਾਕ ਲੈ ਸਕਦੇ ਨੇ। ਇਸ ਤੋਂ ਬਾਅਦ ਅਭਿਸ਼ੇਕ ਬੱਚਨ ਦੇ ਵੱਲੋਂ Social Media ਤੇ ਉੱਤੇ ਇੱਕ ਪੋਸਟ ਹੈ ਜੋ ਲਾਈਕ ਕੀਤੀ ਗਈ। ਇਹ ਪੋਸਟ ਜੋ ਕਿ ਤਲਾਕ ਦੇ ਬਾਰੇ ਸੀ, ਇਸ ਦੇ ਵਿੱਚ ਜੋ ਕਿ ਇੱਕ ਗ੍ਰੇ ਤਲਾਕ ਦੇ ਬਾਰੇ ਗੱਲ ਕੀਤੀ ਗਈ ਸੀ। ਸੋ ਗ੍ਰੇ ਤਲਾਕ ਕੀ ਹੈ? ਗ੍ਰੇ ਤਲਾਕ ਦੀ ਚਰਚਾ ਇੰਨੀ ਜ਼ਿਆਦਾ Social Media ਦੇ ਉੱਤੇ ਇਸ ਵਕਤ ਕਿਉਂ ਫੈਲ ਰਹੀ ਹੈ? ਗ੍ਰੇ ਤਲਾਕ ਦੇ ਨਾਲ ਕਿਉਂ ਅਭਿਸ਼ੇਕ ਬੱਚਨ ਨੂੰ ਜੋੜਿਆ ਜਾ ਰਿਹਾ ਹੈ? ਸੋ ਦੱਸ ਦਈਏ ਕਿ ਗ੍ਰੇ ਤਲਾਕ ਪਹਿਲਾਂ ਤਾਂ ਕਿ ਪੱਛਮੀ ਦੇਸ਼ਾਂ ਦੇ ਵਿੱਚ ਵਰਤੇ ਜਾਣ ਵਾਲੀ ਇੱਕ ਸ਼ਬਦ ਹੈ, ਵਰਤੇ ਜਾਣ ਵਾਲੀ ਇੱਕ ਗੱਲ ਹੈ, ਜਿਸ ਦੇ ਵਿੱਚ ਕਿ ਤਲਾਕ ਉਹਨਾਂ ਦੰਪਤੀਆਂ ਦੇ ਵਿੱਚ ਹੁੰਦਾ ਹੈ ਜਿਨ੍ਹਾਂ ਦਾ ਰਿਸ਼ਤਾ ਹੈ, ਜਿਨ੍ਹਾਂ ਦਾ ਵਿਆਹਿਕ ਜੀਵਨ ਹੈ ਜੋ ਕਿ ਲਗਭਗ 40 ਸਾਲ ਤੋਂ ਵੱਧ ਦਾ ਵੀ ਹੁੰਦਾ ਹੈ, 40 ਸਾਲ, 20 ਸਾਲ, 30 ਸਾਲ, ਜੋ ਕਹਿ ਸਕਦੇ ਕਿ ਲੰਬੇ ਸਮੇਂ ਤੋਂ ਬਾਅਦ ਜਦੋਂ ਤਲਾਕ ਲਿਆ ਜਾਂਦਾ ਹੈ, ਉਸ ਸਮੇਂ ਜਦੋਂ ਬੱਚੇ ਹੈ ਜੋ ਵੱਡੇ ਹੋ ਜਾਂਦੇ ਨੇ, ਸਿਆਣੇ ਹੋ ਜਾਂਦੇ ਨੇ, ਸੂਝਵਾਨ ਹੋ ਜਾਂਦੇ ਨੇ, ਉਸ ਸਮੇਂ ਜੋ ਪਤੀ ਪਤਨੀ ਹੈ ਅਲੱਗ ਹੋਣ ਦਾ ਫੈਸਲਾ ਕਰਦੇ ਨੇ, ਇਸ ਨੂੰ ਗ੍ਰੇ ਤਲਾਕ ਕਿਹਾ ਜਾਂਦਾ ਹੈ। ਅਭਿਸ਼ੇਕ ਬੱਚਨ ਨੇ ਇੱਕ ਪੋਸਟ ਹੈ ਜਿਸ ਨੂੰ ਲਾਈਕ ਕੀਤਾ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਰਿਸ਼ਤਾ ਵੈ ਅਲੱਗ ਹੋਣਾ, divorce ਕਰਾਉਣਾ ਇੱਕ ਬੇਹੱਦ ਹੀ ਜੋ ਕਹਿ ਸਕਦੇ ਔਖਾ ਸਮਾਂ ਵੈ। ਇਹ ਜਿਹੀਆਂ ਪੋਸਟਾਂ ਵੈ ਜੋ ਲਾਈਕ ਕੀਤੀਆਂ ਗਈਆਂ ਅਭਿਸ਼ੇਕ ਬੱਚਨ ਤੋਂ, ਜਿਸ ਤੋਂ ਬਾਅਦ ਅਭਿਸ਼ੇਕ ਬੱਚਨ ਦੇ ਇਹਨਾਂ ਪੋਸਟਾਂ ਲਾਈਕ ਕਰਨ ਤੋਂ ਬਾਅਦ Social Media ਦੇ ਉੱਤੇ ਇਹ ਗੱਲ ਹੋਰ ਵੀ ਤੇਜ਼ੀ ਦੇ ਨਾਲ ਫੈਲਣ ਲੱਗ ਗਈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਦਾ ਤਲਾਕ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਗ੍ਰੇ ਤਲਾਕ ਦੀਆਂ ਖਬਰਾਂ ਸਾਹਮਣੇ ਆਉਣ ਲੱਗ ਗਈਆਂ। ਲਗਾਤਾਰ ਖਬਰਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਗ੍ਰੇ ਤਲਾਕ ਲੈਣ ਜਾ ਰਹੇ ਨੇ। ਸੋ ਗ੍ਰੇ ਤਲਾਕ ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਦਾ ਜੋ ਰਿਸ਼ਤਾ ਹੈ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਜਿਸ ਕਰਕੇ ਇਸ ਨੂੰ ਗ੍ਰੇ ਤਲਾਕ ਦਾ ਨਾਮ ਦਿੱਤਾ ਗਿਆ ਹੈ। ਗ੍ਰੇ ਤਲਾਕ ਨੂੰ ਪੱਛਮੀ ਦੇਸ਼ਾਂ ਦੇ ਵਿੱਚ ਸਿਲਵਰ ਸਪਲਿਟਸ ਵੀ ਕਹਿੰਦੇ ਆ ਅਤੇ ਇਸ ਦੇ ਨਾਲ ਨਾਲ ਇਸ ਨੂੰ ਡਾਇਮੰਡ divorce ਵੀ ਕਿਹਾ ਜਾਂਦਾ ਹੈ, ਜਿਹਦੇ ਵਿੱਚ ਕਿ ਇੱਕ ਲੰਬੇ ਸਮੇਂ ਤੋਂ ਰਿਸ਼ਤਾ ਨਿਭਾ ਰਹੇ ਪਤੀ ਪਤਨੀ ਉਸ ਵੇਲੇ ਅਲੱਗ ਹੋ ਜਾਂਦੇ ਨੇ ਜਦੋਂ ਬੱਚੇ ਵੀ ਸੂਝਵਾਨ ਤੇ ਵੱਡੇ ਹੋ ਜਾਂਦੇ ਨੇ ਤੇ ਰਿਸ਼ਤੇ ਨੂੰ 30 ਤੋਂ 40 ਤੋਂ ਸਾਲ ਤੋਂ ਜ਼ਿਆਦਾ ਦਾ ਸਮੇਂ ਹੋ ਜਾਂਦਾ ਹੈ।